ਉੱਗਰਸੈਨ ਯਾਰ, ਤੜਕੇ ਤੂੰ ਮੇਰੇ ਫੋਨ ਤੋਂ ਇੱਕ ਫੋਨ ਕਰਿਆ ਸੀਗਾ, ਉਦੋਂ ਬੰਦੇ ਨੇ ਫੋਨ ਨਹੀਂ ਚੱਕਿਆ, ਤੇ ਉਹ ਕਰਿਆ ਕਿਉਂ ਸੀਗਾ ਉਹਨੂੰ ਤੂੰ?
ਉਹ ਤੋਂ ਪੈਸੇ ਲੈਣੇ ਆ ਤੂੰ, ਉਹ ਤੋਂ ਪੈਸੇ ਲੈਣੇ ਆ ਤੇ ਤੇਰਾ ਫੋਨ ਨੰਬਰ ਪਤਾ ਕਿੰਨਵਾਂ ਸੀ? ਮੈਨੂੰ ਲੱਗਦਾ 12ਵਾਂ, ਪਤਾ ਨਹੀਂ 13ਵਾਂ।
ਅੱਛਾ, ਇਸ ਤੋਂ ਪਹਿਲਾਂ ਮਤਲਬ ਉਹਨੂੰ 11 ਹੋਰ ਨੰਬਰਾਂ ਤੋਂ ਫੋਨ ਕਰੀ ਬੈਠਾ ਤੂੰ।
ਹਾਂ, ਮੇਰਾ ਤਾਂ ਚੱਕਦਾ ਨਹੀਂ, ਤੇ ਜਿਹੜੇ ਤੋਂ ਮੈਂ ਹੋਰ ਲਾ ਦਿੰਦਾ ਉਹੀ ਉਹ save ਕਰ ਲੈਂਦਾ।
ਹਾਂ, ਅੱਛਾ,
ਹਾਂ, ਉਗਰਸੈਨ 1, ਉਗਰਸੈਨ 2 ਲਿਖ ਕੇ, ਤੇ 11ਵਾਂ 12ਵਾਂ ਮੈਂ ਵੀ ਯਾਦ ਕਰੀ ਬੈਠਾ, ਚੱਕਿਆ ਨਹੀਂ। ਆਇਆ ਹੁਣ ਆ ਗਿਆ ਸੀ।
ਉਹਦਾ ਫੋਨ ਆਇਆ ਸੀਗਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਯਾਰ, ਮੈਂ ਕਿਹਾ ਉੱਗਰਸੈਨ ਨੇ ਲਾਇਆ ਸੀ, ਉਹਨੇ ਕੋਈ ਪੈਸੇ ਪੂਸੇ ਲੈਣੇ ਹੋਣੇ ਆ।
ਫਿਰ ਕੀ ਕਿਹਾ ਤੂੰ? ਹਾਂ,
ਤੇ ਕਹਿੰਦਾ ਅੱਛਾ, ਲੈ ਉਹ ਵੀ ਤੇਰੇ ਵਰਗਾ ਹੀ ਨਿਕਲਿਆ ਬੰਦਾ। ਕਹਿੰਦਾ ਮੈਨੂੰ ਐਂ ਲੱਗਦਾ, ਕਹਿੰਦਾ 11ਵਾਂ 12ਵਾਂ ਨੰਬਰ ਆ ਬਾਈ, ਕਹਿੰਦਾ ਹੁਣ ਇਹ ਵੀ ਮੈਂ save ਕਰ ਲਾਂ।
ਆਹ ਹਾਲ ਹੈ, ਦੱਸ ਕੀ ਕਰ ਲਗੇ ਯਾਰ।
ਲੈ ਦੱਸ ਹੁਣ ਭਰਾਵੋ, ਤੁਹਾਡੇ ਨਾਲ ਵੀ ਐਂ ਹੀ ਹੁੰਦਾ ਹੁੰਦਾ ਵੀ ਕਈ ਬੰਦੇ ਤੋਂ ਪੈਸੇ ਲੈਣੇ ਹੁੰਦੇ ਆ, ਫੋਨ ਹੀ ਨਹੀਂ ਚੱਕਦੇ ਹਨਾ। ਤੇ ਜੇ ਮਤਲਬ ਜਿੰਨੇ ਵੀ ਨੰਬਰ ਤੋਂ ਫੋਨ ਕਰੀ ਜਾਂਦੇ ਉਹਨੇ save ਕਰੀ ਜਾਂਦੇ ਹਨਾ। ਆਹੀ ਹਾਲ ਹੈ ਇਸ ਬੰਦੇ ਨਾਲ। ਉਹ ਭਰਾਵਾ ਬਾਈ ਬਣ ਕੇ ਥੋੜੇ ਥੋੜੇ ਕਰਕੇ ਦੇ ਦੀ ਚੰਗਾ, ਜਿੰਨੇ ਕੁ ਦੇਣੇ ਆ।
ਨਹੀਂ, ਮੈਂ ਤਾਂ ਹੁਣ ਉਹਨੂੰ ਇਹ ਕਹਿਣਾ ਹੁੰਨਾ ਵੀ ਵੀਰੇ ਅੱਜ ਫੇਰ ਨੰਬਰ ਚੇਂਜ ਕੀਤਾ ਹੈ, ਫਲਾਨੇ ਬੰਦੇ ਦਾ ਨਾਮ ਵੀ ਦੱਸ ਦਿੰਦਾ ਮੈਂ, ਉਹ save ਕਰ ਲੈਂਦਾ, ਬਸ ਉਹ ਮੁੜ ਕੇ ਚੱਕਦਾ ਨਹੀਂ ਹੈ।
ਹਾਂ ਹਾਂ, ਅੱਛਾ, ਠੀਕ ਹੈ,
ਤਾਂਹੀਓ ਹਰ ਵਾਰੀ ਨਵੇਂ ਬੰਦੇ ਨੂੰ, ਹੁਣ ਤਾਂ ਮੈਂ ਉਹਨੂੰ ਸਤਿ ਸ੍ਰੀ ਅਕਾਲ ਵੀ ਬੁਲਾਉਣ ਲੱਗ ਗਿਆ ਵੀ ਵੀਰੇ ਸਤਿ ਸ੍ਰੀ ਅਕਾਲ, ਅੱਜ ਫੇਰ ਮੈਂ ਹੀ ਬੋਲਦਾ, ਤੇ ਪਛਾਣ ਉਹ ਲੈਂਦੇ ਹੀ ਹੈ।
ਠੀਕ ਹੈ, ਹੂੰ, ਠੀਕ ਹੈ, ਹਾਂ,
ਹੱਸ ਕੇ ਜੇ ਕਹਿੰਦਾ ਹਾਂ ਭਾਈ ਚਲੋ ਮੈਂ ਕਰਦਾ ਰੋਕ ਕੇ, ਬਸ ਰੋਕ ਕੇ ਉਹ ਨੰਬਰ save ਹੀ ਕਰਦਾ, ਪੈਸਿਆਂ ਦਾ ਹੱਲ ਨਹੀਂ ਕਰਦਾ।
ਠੀਕ ਹੈ, ਠੀਕ ਹੈ। ਚੱਲ ਯਾਰ ਬਾਈ।
ਹਾਂ।